ਅੱਜ ਅਫਸੋਸ ਨਾਲ ਇਹ ਕਹਿਣਾ ਪੈਂਦਾ ਕਿ ਭਗਤ ਰਵਿਦਾਸ ਜੀ ਜਿਹੜੇ ਸਾਰੀ ਉਮਰ ਮੂਰਤੀ ਪੂਜਾ, ਪੱਥਰ ਪੂਜਾ ਦੇ ਖਿਲਾਫ ਡੰਕੇ ਦੀ ਚੋਟ ਨਾਲ ਪ੍ਰਚਾਰ ਕਰਦੇ ਰਹੇ, ਅੱਜ ਉਹਨਾਂ ਨੂੰ ਮੰਨਣ ਵਾਲੇ ਜਿਹੜੇ ਲੋਕ ਨੇ ਉਹਨਾਂ ਨੇ ਭਗਤ ਰਵਿਦਾਸ ਜੀ ਦੀਆਂ ਹੀ ਮੂਰਤੀਆਂ ਬਣਾ ਕੇ ਤੇ ਉਹਨਾਂ ਦੀ ਪੂਜਾ ਕਰਨੀ ਸ਼ੁਰੂ ਕਰ ਦਿੱਤੀ। ਪੰਜਾਬ ਦੇ ਦੁਆਬੇ ਇਲਾਕੇ ਵਿੱਚ ਜਾ ਕੇ ਵੇਖੋ, ਅਸੀਂ ਅੱਖੀਂ ਦੇਖਿਆ ਭਗਤ ਰਵਿਦਾਸ ਜੀ ਦੇ ਨਾਂ ਤੇ ਜਿਹੜੀਆਂ ਧਰਮਸ਼ਾਲਾਵਾਂ ਬਣੀਆਂ ਹੋਈਆਂ ਨੇ, ਗੁਰਦੁਆਰੇ ਬਣੇ ਹੋਏ ਨੇ, ਬਹੁਤੇ ਗੁਰਦੁਆਰਿਆਂ ਦੇ ਅੰਦਰ ਭਗਤ ਰਵਿਦਾਸ ਜੀ ਦੀ ਮੂਰਤੀਆਂ ਬਣਾ ਕੇ ਰੱਖੀਆਂ ਹੋਈਆਂ ਤੇ ਉਹਨਾਂ ਦੀਆਂ ਤਸਵੀਰਾਂ ਬਣਾ ਕੇ ਰੱਖੀਆਂ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਹੀ ਉਹਨਾਂ ਦੀ ਵੀ ਪੂਜਾ ਹੁੰਦੀ। ਹੁਣ ਜਦੋਂ ਅਸੀਂ ਭਗਤ ਰਵਿਦਾਸ ਜੀ ਦੀ ਬਾਣੀ ਪੜ੍ਹਦੇ ਹਾਂ ਤੇ ਇਸ ਸਭ ਕੁਝ ਦਾ ਖੰਡਨ ਕੀਤਾ ਹੋਇਆ ਉਹਨਾਂ ਨੇ ਆਪਣੀ ਬਾਣੀ ਦੇ ਅੰਦਰ। ਪਰ ਸਮਾਂ ਬੀਤਣ ਦੇ ਨਾਲ ਲੋਕ ਜਿਹੜੇ ਆ ਨਾ, ਉਹ ਮਹਾਂਪੁਰਸ਼ਾਂ ਦੇ ਉਪਦੇਸ਼ਾਂ ਨੂੰ ਭੁੱਲ ਜਾਂਦੇ। ਹੁਣ ਭਗਤ ਜੀ ਕਹਿੰਦੇ ਨੇ ਕਿ ਮੂਰਤੀ ਪੂਜਾ ਮੈਂ ਤਾਂ ਕਰਾਂ ਕਿ ਜੇ ਕੋਈ ਭਗਵਾਨ ਨੂੰ ਚੜਾਉਣ ਵਾਸਤੇ ਸੁੱਚੀ ਚੀਜ਼ ਹੋਵੇ। ਆਪਣੀ ਬਾਣੀ 'ਚ ਉਹਨਾਂ ਲਿਖਿਆ ਕਿ ਦੂਧ ਕਾ ਬਛਰੈ ਥਨੋ ਬਟਾਰਿਓ, ਫੂਲ ਭਵਰ ਜਲ ਮੀਨ ਬਗਾਰਿਓ। ਕਹਿੰਦੇ ਕਿ ਮੂਰਤੀ ਦੀ ਪੂਜਾ ਵਾਸਤੇ ਦੁੱਧ ਦੀ ਲੋੜ ਹੁੰਦੀ ਆ, ਫੁੱਲਾਂ ਦੀ ਲੋੜ ਹੁੰਦੀ ਹੈ, ਹੋਰ ਸੁਗੰਧੀ ਵਾਲੀਆਂ ਚੀਜ਼ਾਂ ਦੀ ਲੋੜ ਹੁੰਦੀ। ਪਰ ਹੇ ਵਾਹਿਗੁਰੂ ਪ੍ਰਮਾਤਮਾ, ਮੈਂ ਤੇਰੇ ਅੱਗੇ ਕੀ ਅਰਪਣ ਕਰਾਂ? ਦੂਧ ਕਾ ਬਛਰੈ ਥਨੋਂ ਬਟਾਰਿਓ। ਕਹਿੰਦੇ ਦੁੱਧ ਜਿਹੜਾ ਉਹ ਵੱਛੇ ਨੇ ਥਣਾਂ ਨੂੰ ਮੂੰਹ ਲਾ ਕੇ ਜੂਠਾ ਕਰ ਦਿੱਤਾ। ਫੂਲ ਭਵਰ, ਫੁੱਲ ਜਿਹੜੇ ਉਹ ਭਵਰੇ ਨੇ ਸੁੰਘ ਕੇ ਜੂਠੇ ਕਰ ਦਿੱਤੇ। ਜਲ ਮੀਨ ਬਗਾਰਿਓ, ਤੇ ਜਲ ਜਿਹੜਾ ਪਾਣੀ ਆ ਉਹ ਮੱਛੀ ਨੇ ਜੂਠਾ ਕਰ ਦਿੱਤਾ। ਮਾਈ ਗੋਬਿੰਦ ਪੂਜਾ ਕਹਾਂ ਲੈ ਚੜਾਵੂੰ, ਹੇ ਮੇਰੀ ਮਾਂ, ਮੈਂ ਪਰਮਾਤਮਾ ਦੀ ਪੂਜਾ ਵਾਸਤੇ ਕਿੱਥੋਂ ਫੁੱਲ ਲਿਆ ਕੇ ਤੋੜ ਕੇ ਤੇ ਉਹਨੂੰ ਅਰਪਣ ਕਰਾਂ? ਅਵਰ ਨਾ ਫੂਲ ਅਨੂਪ ਨਾ ਪਾਵਨ, ਕਿਉਂਕਿ ਕੋਈ ਫੁੱਲ ਆਦਿਕ ਸੁੱਚਾ ਹੈ ਹੀ ਨਹੀਂ। ਕੀ ਇਸ ਤਰ੍ਹਾਂ ਮੈਂ ਪ੍ਰਮਾਤਮਾ ਨੂੰ ਨਹੀਂ ਪਾ ਸਕਦਾ? ਵੇਖੋ ਸਮਝਾਉਣ ਦਾ ਕਿੰਨਾ ਵਧੀਆ ਤਰੀਕਾ, ਉਦਾਹਰਨਾਂ ਦੇ ਕੇ ਕੁਦਰਤ ਦੀਆਂ ਚੀਜ਼ਾਂ ਵਿੱਚੋਂ, ਤੇ ਫਿਰ ਅਖੀਰ ਤੇ ਜਾ ਕੇ ਆਪਣਾ ਮਤ, ਆਪਣੀ ਮੌਲਿਕ ਵਿਚਾਰਧਾਰਾ ਜਿਹੜੀ ਉਹ ਭਗਤ ਜੀ ਪ੍ਰਗਟ ਕਰਦੇ ਨੇ। ਅੱਗੇ ਕੀ ਕਹਿੰਦੇ, ਕਿਹੜੀ ਉਦਾਹਰਨ ਦਿੱਤੀ? ਕਹਿੰਦੇ ਮੈਂ ਲਾਗਰ ਬੇਰੇ ਹੈ ਭੁਯੰਗਾ। ਚੰਦਨ ਦੇ ਬੂਟੇ ਜਿਹੜੇ ਸੁਗੰਧੀ ਵਾਲੇ ਹੁੰਦੇ ਆ, ਚੰਦਨ ਵੀ ਮੰਦਰਾਂ ਵਿੱਚ ਚੜਾਇਆ ਜਾਂਦਾ ਮੂਰਤੀ ਦੀ ਪੂਜਾ ਵਾਸਤੇ।
ਕਹਿੰਦੇ ਕਿ ਕੀ ਤੁਹਾਡਾ ਖਿਆਲ ਕਿ ਉਹ ਸੁੱਚਾ ਹੈ? ਮੈਂ ਲਾਗਰ ਬੇਰੇ ਹੈ ਭੁਯੰਗਾ। ਚੰਦਨ ਦੇ ਬੂਟਿਆਂ ਨੂੰ ਸੱਪ ਜਿਹੜੇ ਉਹ ਲਿਪਟੇ ਹੋਏ ਆ, ਚੰਬੜੇ ਹੋਏ। ਹੁਣ ਇਸ ਤਰ੍ਹਾਂ ਸੱਪਾਂ ਨੇ ਉਹ ਚੰਦਨ ਨੂੰ ਵੀ ਜੂਠਾ ਕਰ ਦਿੱਤਾ। ਬਿਖ ਅੰਮ੍ਰਿਤ ਬਸੇ ਇੱਕ ਸੰਗਾ। ਇਸ ਤਰ੍ਹਾਂ ਬਿਖ, ਜ਼ਹਿਰ ਤੇ ਚੰਦਨ ਦੀ ਸੁਗੰਧੀ ਰੂਪੀ ਅੰਮ੍ਰਿਤ ਇਕੱਠੇ ਹੀ ਹੈ ਦੋਨੋਂ। ਕਿਹੜੀ ਚੀਜ਼ ਨੂੰ ਸੁੱਚਾ ਕਹੋਗੇ? ਧੂਪ ਦੀਪ ਨਾਏ ਬੇਦਹਿ ਬਾਸਾ, ਕੈਸੇ ਪੂਜ ਕਰੇ ਤੇਰੀ ਦਾਸਾ। ਕਹਿੰਦੇ ਧੂਪ, ਦੀਪ, ਸੁਗੰਧੀਆਂ ਆਦਿਕ ਵੀ ਇਹਨਾਂ ਨੂੰ ਜਦੋਂ ਆਪਾਂ ਸੁੰਘਦੇ ਹਾਂ ਤੇ ਇਹ ਵੀ ਸਮਝੋ ਝੂਠੀਆਂ ਹੋ ਗਈਆਂ। ਹੁਣ ਇਹਨਾਂ ਚੀਜ਼ਾਂ ਨਾਲ ਜੇ ਪਰਮਾਤਮਾ ਦੀ ਪੂਜਾ ਕਰਨ ਬਾਰੇ ਸੋਚੀਏ ਤੇ ਬੰਦਾ ਕਰ ਹੀ ਨਹੀਂ ਸਕਦਾ। ਕੈਸੇ ਪੂਜ ਕਰੇ ਤੇਰੀ ਦਾਸਾ। ਹੁਣ ਭਗਤ ਜੀ ਕਹਿੰਦੇ ਕਿ ਫਿਰ ਕਿਹੜੀ ਚੀਜ਼ ਅਰਪਣ ਕੀਤੀ ਜਾਵੇ ਪਰਮਾਤਮਾ ਨੂੰ? ਦੇਖੋ, ਇੱਥੇ ਮੂਰਤੀ ਪੂਜਾ ਦਾ ਖੰਡਨ ਹੈ, ਕਿਉਂਕਿ ਮੂਰਤੀ ਦੀ ਪੂਜਾ ਵਾਸਤੇ ਇਹਨਾਂ ਸਾਰੀਆਂ ਚੀਜ਼ਾਂ ਦੀ ਲੋੜ ਪੈਣੀ ਹੈ। ਤੇ ਭਗਤ ਜੀ ਹੁਣ ਆਪਣਾ ਮਤ ਜਿਹੜਾ ਉਹ ਦੱਸਣ ਲੱਗੇ। ਕਹਿੰਦੇ ਤਨ ਮਨ ਅਰਪਉ ਪੂਜ ਚੜਾਉ। ਕਹਿੰਦੇ ਮੈਂ ਹੁਣ ਸੋਚਿਆ ਕਿ ਮੈਂ ਆਪਣਾ ਸਰੀਰ ਤੇ ਮਨ ਹੀ ਪਰਮਾਤਮਾ ਨੂੰ ਅਰਪਣ ਕਰ ਦੇਵਾਂ, ਕਿਉਂਕਿ ਹੋਰ ਕੋਈ ਚੀਜ਼ ਸੁੱਚੀ ਰਹੀ ਨਹੀਂ। ਗੁਰ ਪ੍ਰਸਾਦ ਨਿਰੰਜਨ ਪਾਉ। ਗੁਰੂ ਦੀ ਕਿਰਪਾ ਦੇ ਨਾਲ ਮੈਂ ਇਸ ਤਰ੍ਹਾਂ ਕਾਲਖ ਤੋਂ ਰਹਿਤ ਪਰਮਾਤਮਾ ਨੂੰ ਪਾ ਲਿਆ ਹੈ। ਪੂਜਾ ਅਰਚਾ ਆਹੇ ਨਾ ਤੋਰੀ। ਕਹਿੰਦੇ ਜੇ ਮੈਂ ਉੱਪਰਲੀਆਂ ਚੀਜ਼ਾਂ ਜਿਹੜੀਆਂ ਪਹਿਲਾਂ ਦੱਸੀਆਂ, ਜੇ ਇਹਨਾਂ ਦੇ ਨਾਲ ਪੂਜਾ ਕਰਨ ਬਾਰੇ ਸੋਚਾਂ ਤੇ ਇਸ ਤਰ੍ਹਾਂ ਹੋ ਹੀ ਨਹੀਂ ਸਕਦੀ, ਕਿਉਂਕਿ ਇਹ ਸਾਰੀਆਂ ਝੂਠੀਆਂ ਹੋ ਚੁੱਕੀਆਂ। ਕਹਿ ਰਵਿਦਾਸ ਕਵਨ ਗਤ ਮੋਰੀ। ਜੇ ਮੈਂ ਭਰਮਾਂ ਵਿੱਚ ਫਸਿਆ ਰਹਿੰਦਾ, ਜੇ ਮੈਨੂੰ ਗੁਰੂ ਸੋਝੀ ਨਾ ਬਖਸ਼ਦਾ ਤੇ ਮੈਂ ਫਿਰ ਇਹਨਾਂ ਚੀਜ਼ਾਂ ਵਿੱਚ ਉਲਝਿਆ ਰਹਿਣਾ ਸੀ, ਪਰ ਇਹਨਾਂ ਦੇ ਰਾਹੀਂ ਮੈਂ ਨਿਰੰਜਨ ਵਾਹਿਗੁਰੂ ਪਰਮਾਤਮਾ ਨੂੰ ਨਹੀਂ ਸੀ ਪਾ ਸਕਦਾ। ਸਪਸ਼ਟ ਹੋ ਗਿਆ ਕਿ ਭਗਤ ਰਵਿਦਾਸ ਜੀ ਮੂਰਤੀ ਪੂਜਾ ਦਾ ਖੰਡਨ ਕਰਦੇ ਪਏ ਨੇ, ਪਰ ਅੱਜ ਉਹਨਾਂ ਦੀਆਂ ਹੀ ਮੂਰਤਾਂ ਬਣ ਗਈਆਂ।